ਹਾਂਜੀ, ਮਾਂ ਬੋਲੀ ਪੰਜਾਬੀ ਜਿੰਦਾਬਾਦ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਮੇਰੇ ਪੰਜਾਬੀ ਭਰਾਵਾਂ ਦਾ, ਭੈਣਾਂ ਦਾ, ਜਿੱਥੇ ਜਿੱਥੇ ਵੀ ਤੁਸੀਂ ਵਸਦੇ ਹੋ, ਜਿਉਂਦੇ ਵਸਦੇ ਰਹੋ ਭਰਾਵੋ। ਤੁਸੀਂ ਇੱਕ ਲਹਿਰ ਬਣਾਈ ਨਹੀਂ, ਜਿਸ ਤਰੀਕੇ ਨਾਲ ਅੱਜ ਫੜਿਆ ਗਿਆ ਸੀਗਾ, 250-300 ਮੁਲਾਜ਼ਮ ਲਿਆ ਕੇ ਚੱਕ ਕੇ ਲੈ ਗਏ। ਹੋ ਸਕਦਾ ਪਤਾ ਨਹੀਂ ਕਿੰਨੇ ਕੁ ਪੁਰਾਣਿਆਂ ਪਰਚਿਆਂ 'ਚ ਜਾਂ ਨਵਿਆਂ 'ਚ ਉਲਝਾ ਦਿੰਦੇ, ਪਰ ਤੁਸੀਂ ਇੱਕ ਲਹਿਰ ਚਲਾਈ ਸੋਸ਼ਲ ਮੀਡੀਆ ਦੇ ਉੱਤੇ। ਉਹ ਲਹਿਰ ਦੀ ਬਦੌਲਤ ਅੱਜ ਸਾਰੇ ਅਸੀਂ ਉਹ ਸਾਰੇ ਭਰਾ ਬੈਠੇ ਆ। ਇਹ ਸਾਰੇ ਮੇਰੇ ਨਾਲ ਚੱਕੇ ਗਏ ਸੀਗੇ, ਚੱਕ ਕੇ ਲੈ ਗਏ ਸਾਰਿਆਂ ਨੂੰ ਉੱਥੋਂ। ਹੁਣੀ 751 ਦਾ ਮੁਚੱਲਕਾ ਭਰ ਕੇ ਹੁਣੀ ਸਾਨੂੰ ਛੱਡਿਆ ਗਿਆ। ਮੈਂ ਪਿੱਛੇ ਹੁੰਦਾ। ਸੋ ਹੁਣੇ ਆਏ ਆ ਤੇ ਤੁਹਾਡੇ ਨਾਲ ਅਸੀਂ ਗੱਲਬਾਤ ਕਰਨ ਲੱਗੇ ਆ। ਸੋ ਇੱਕ ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਮਾਂ ਬੋਲੀ ਲਈ ਆਪਾਂ ਲੜ ਰਹੇ ਆ। ਜਿਵੇਂ ਤੁਸੀਂ ਅੱਜ ਲਹਿਰ ਬਣਾਈ, ਸੋਸ਼ਲ ਮੀਡੀਆ ਤੇ ਲਹਿਰ ਬਣਾਈ, ਸਰਕਾਰ ਨੂੰ ਲਾਹਨਤਾਂ ਪਾਈਆਂ, ਸਰਕਾਰ ਨੂੰ ਗੋਡਿਆਂ ਭਾਰ ਕੀਤਾ, ਇਹ ਲਹਿਰ ਸੋਸ਼ਲ ਮੀਡੀਆ ਤੇ ਨਹੀਂ, ਇਹ ਲਹਿਰ ਇਹਨਾਂ ਸਕੂਲਾਂ ਮੂਹਰੇ ਹੋਣੀ ਚਾਹੀਦੀ ਹੈ। ਚਾਹੇ ਉਹ ਕਿਸੇ ਵਿਚਾਰਧਾਰਾ ਦੇ ਸਕੂਲ ਨੇ, ਚਾਹੇ ਉਹ ਸਰਬਹਿਤਕਾਰੀ ਸਕੂਲ ਹੈ, ਚਾਹੇ ਕੋਈ ਸੈਂਟ ਜੇਵੀਅਰ ਹੈ, ਸੈਂਟ ਜੋਸਫ ਹੈ, ਸੈਂਟ ਪੌਲ ਹੈ, ਦਿੱਲੀ ਪਬਲਿਕ ਸਕੂਲ ਹੈ, ਜੋ ਵੀ ਸਕੂਲ ਹੈਗੇ ਆ ਪੰਜਾਬ ਦੇ ਅੰਦਰ, ਹਜ਼ਾਰਾਂ ਸਕੂਲ ਨੇ। ਇਹ ਤੁਹਾਡੀ ਲਹਿਰ ਉਹਨਾਂ ਸਕੂਲਾਂ ਮੂਹਰੇ ਚਾਹੀਦੀ ਹੈ ਪੰਜਾਬੀ। ਤੁਹਾਡੇ ਕੋਲੇ ਗੁਜ਼ਾਰਿਸ਼ ਕਰਦਾ ਮੈਂ, ਹੱਥ ਬੰਨ੍ਹ ਕੇ ਵਾਰ-ਵਾਰ ਤੁਹਾਨੂੰ ਬੇਨਤੀ ਕਰਦਾ ਕਿ ਅਸੀਂ ਤਾਂ ਆਪਣੀ ਮਾਂ ਲਈ ਲੜ ਰਹੇ ਹਾਂ ਯਾਰ। ਉਹ ਜਿਹੜੀ ਮਾਂ ਵਿਚਾਰੀ, ਜਿਹੜੀ ਮਾਂ ਨੇ ਸਾਨੂੰ, ਮੈਂ ਸਮਝਦਾ ਜਿਹੜੀ ਮਾਂ ਨੇ ਮੈਨੂੰ ਪਛਾਣ ਦਿੱਤੀ, ਜਨਮ ਦੇਣ ਵਾਲੀ ਨੇ ਮੈਨੂੰ ਜਨਮ ਦਿੱਤਾ, ਜਿਹੜੀ ਮਾਂ ਨੇ ਮੈਨੂੰ ਬੋਲਣਾ ਸਿਖਾਇਆ, ਜਿਹੜੀ ਮਾਂ ਨੇ ਦੁਨੀਆ 'ਚ ਪਛਾਣ ਬਣਾਈ ਕਿ ਮੈਂ ਪੰਜਾਬੀ ਹਾਂ, ਜਿਹੜੀ ਮਾਂ ਦੇ ਵਿੱਚ ਜਦੋਂ ਮੈਂ ਗੱਲ ਕਰਦਾ ਨਾ ਤਾਂ ਦੁਨੀਆ ਕੰਬਦੀ ਆ, ਦੁਨੀਆ ਖੜ ਕੇ ਸੁਣਦੀ ਆ ਵੀ ਕੋਈ ਪੰਜਾਬੀ ਬੋਲ ਰਿਹਾ। ਤੇ ਉਹ ਮਾਂ ਮੇਰੀ ਆਖਰੀ ਸਾਹ ਤੇ ਜਦੋਂ ਬਿਲਕਦੀ ਆ ਨਾ, ਕਲਪਦੀ ਆ, ਆਵਾਜ਼ਾਂ ਮਾਰਦੀ ਆ ਕਿ ਪੁੱਤਰਾ, ਮੈਂ ਤੈਨੂੰ ਕੀ ਨਹੀਂ ਦਿੱਤਾ, ਕੀ ਤੇਥੋਂ ਲੁਕੋ ਕੇ ਰੱਖਿਆ, ਕੀ ਤੇਥੋਂ ਮੈਂ ਪਾਸਾ ਵੱਟਿਆ, ਤੂੰ ਬੇਮੁਖ ਹੋ ਗਿਆ ਮੈਥੋਂ, ਤੂੰ ਮੁੱਖ ਮੋੜ ਲਿਆ ਮੈਥੋਂ। ਬਸ ਉਹ ਮਾਂ ਦਾ ਦਰਦ ਆ ਭਰਾਵੋ ਜਿਹੜਾ ਲਈ ਫਿਰਦਾ। ਮੈਂ ਭਾਵੁਕ ਹੋਇਆ ਅੱਜ। ਕਿਉਂ ਹੋਇਆ? ਕਿਉਂਕਿ ਮੈਂ ਤੁਹਾਡੇ ਨਾਲ ਇੱਕ ਗੱਲ ਕਰਦਾ, ਵਾਅਦਾ ਰਿਹਾ ਔਰ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ, ਧਰਤੀ ਮਾਂ ਦੇ ਉੱਤੇ ਬੈਠ ਕੇ ਗੱਲ ਕਰ ਰਿਹਾ ਤੇ ਆਪਣੀ ਮਾਂ ਬੋਲੀ 'ਚ ਗੱਲ ਕਰ ਰਿਹਾ ਕਿ ਇਸ ਮਾਂ ਦੀ ਖਾਤਰ ਜਿੱਦੇ ਜਾਨ ਵੀ ਨਿਛਾਵਰ ਕਰਨੀ ਪਈ ਨਾ, ਪਿੱਛੇ ਨਹੀਂ ਹਟੂੰਗਾ, ਇਹ ਵਾਅਦਾ ਤੁਹਾਡੇ ਨਾਲ। ਪਰ ਮੇਰਾ ਵੀਰ, ਮੈਨੂੰ ਐਂ ਦੱਸ ਦਿਓ ਕਿ ਬੰਦੇ ਇਨਸਾਨ ਕੋਲ ਇੱਕ ਜਾਨ ਹੀ ਹੁੰਦੀ ਆ, ਤੇ ਉਹ ਜਾਨ ਜਿਹੜੀ ਉਹ ਮੈਂ ਤੁਹਾਡੇ ਕਦਮਾਂ 'ਚ ਰੱਖਤੀ ਪੰਜਾਬੀ, ਇਸ ਮਾਂ ਬੋਲੀ ਲਈ ਨਿਛਾਵਰ ਆ, ਇਸ ਧਰਤੀ ਪੰਜਾਬ ਲਈ ਨਿਛਾਵਰ ਆ। ਮੈਂ ਇਹ ਤੋਂ ਇਲਾਵਾ ਹੋਰ ਕੀ ਕਰਾਂ ਕਿ ਤੁਸੀਂ ਮੇਰੇ ਆਖੇ ਲੱਗ ਜਾਓ ਯਾਰ, ਮੇਰੀ ਗੱਲ ਮੰਨ ਲਓ ਯਾਰ। ਕਿਉਂ ਇੰਨੇ ਅਸੀਂ ਆਪਣੀ ਮਾਂ ਤੋਂ ਬੇਮੁਖ ਹੋ ਗਏ? ਕਿਉਂ ਅਸੀਂ ਆਪਣਾ ਪਾਸਾ ਵੱਟ ਲਿਆ, ਮੂੰਹ ਮੋੜ ਲਿਆ ਯਾਰ? ਇਹਦਾ ਜ਼ਿੰਮੇਵਾਰ ਕੌਣ ਆ? ਕੀ ਇਹ ਸਕੂਲ ਜ਼ਿੰਮੇਵਾਰ ਨੇ ਯਾਰ? ਸਕੂਲ ਜ਼ਿੰਮੇਵਾਰ ਨਹੀਂ ਆ। ਜੇ ਪਤਾ ਹੋਵੇ ਸਕੂਲਾਂ ਦੇ ਪ੍ਰਬੰਧਕਾਂ ਨੂੰ, ਪਤਾ ਹੋਵੇ ਸਕੂਲਾਂ ਨੂੰ ਵੀ ਇੱਥੇ ਆ ਕੇ ਸਾਡੇ ਨਾਲ ਲੋਕ ਕੁੱਤੇ ਖਾਣੀ ਕਰਨਗੇ, ਸਾਡੇ ਨਾਲ ਲੋਕ ਇੱਥੇ ਛਿੱਤਰ ਮਾਰਨਗੇ ਸਾਡੇ ਆ ਕੇ, ਇਹ ਕਦੇ ਵੀ ਪੰਜਾਬੀਓ ਸਾਡੀ ਮਾਂ ਬੋਲੀ ਨਾਲ ਇਹ ਧੋਖਾ ਨਹੀਂ ਕਰ ਸਕਦੇ, ਫਰੇਬ ਨਹੀਂ ਕਰ ਸਕਦੇ। ਸਾਡੀ ਮਾਂ ਬੋਲੀ ਨਾਲ ਇਹ ਜੋ ਧਰੋਹ ਕਮਾ ਰਹੇ ਆ, ਜੋ ਨਿਰਾਦਰ ਕਰ ਰਹੇ ਆ, ਉਹ ਨਹੀਂ ਕਰ ਸਕਦੇ। ਇਹ ਸਾਡਾ ਫਰਜ਼ ਹੈ ਯਾਰ। ਉਹ ਪੰਜਾਬੀਓ, ਜੇ ਬੋਲੀ ਮਰ ਗਈ, ਉਹ ਮੈਂ ਕਿੰਨੇ ਚਿਰ ਦਾ ਕਹਿਣਾ ਆਉਣਾ ਓਏ, ਤੁਹਾਡੇ ਕਿੱਸੇ, ਕਹਾਣੀਆਂ, ਗੀਤ, ਕਵਿਤਾਵਾਂ, ਤੁਹਾਡਾ ਇਤਿਹਾਸ, ਉਹ ਸਾਰਾ ਕੁਝ ਦੁਨੀਆ ਤੋਂ ਮਿਟ ਜਾਣਾ, ਉਹ ਤਬਾਹ ਹੋ ਜਾਣਾ ਓਏ। ਤੁਹਾਡੇ ਕੋਲੇ ਨਾ ਦੁਨੀਆ ਦੀ ਹਰ ਸ਼ੈ ਪ੍ਰਾਪਤ ਕਰ ਲਓਗੇ, ਧਨ, ਦੌਲਤਾਂ, ਸ਼ੋਹਰਤਾਂ, ਰੁਤਬੇ, ਮਾਣ ਸਨਮਾਨ, ਬੋਲੀ ਗਮਾਚ ਗਈ ਨਾ, ਬੋਲੀ ਮਰ ਗਈ, ਦੁਨੀਆ ਦੀ ਦੌਲਤ ਇਕੱਠੀ ਕਰ ਲਿਓ, ਪੈਰਾਂ 'ਚ ਕਿਸੇ ਦੇ ਵਿਛਾ ਦਿਓ, ਉਹ ਨਹੀਂ ਹਾਸਲ ਹੋਣੀ, ਉਹ ਨਹੀਂ ਹਾਸਲ ਹੋਣੀ। ਉਹ ਦੁਸ਼ਮਣ ਬੜੇ ਡੂੰਘੇ ਤਰੀਕੇ ਨਾਲ, ਗਹਿਰੀ ਗਹਿਰੀ ਸਾਜ਼ਿਸ਼ ਦੇ ਨਾਲ ਤੁਹਾਡੀ ਬੋਲੀ ਨੂੰ ਮਾਰ ਰਿਹਾ। ਸੋ ਮੈਂ ਭਰਾਵੋ ਤੁਹਾਡੇ ਕੋਲੇ ਇਹ ਅਪੀਲ ਕਰਦਾ, ਹੱਥ ਬੰਨ੍ਹ ਕੇ ਮੇਰਾ ਵੀਰ, ਬਾਰ-ਬਾਰ ਤੁਹਾਨੂੰ ਬੇਨਤੀਆਂ ਕਰਦਾ ਵੀ ਜਿੱਥੇ ਜਿਹੜਾ ਮਰਜ਼ੀ ਸਕੂਲ ਘੇਰਨਾ ਪਿਆ ਘੇਰੂੰਗਾ। 751 ਦਾ ਪਰਚਾ ਕਰਕੇ ਛੱਡਿਆ, ਭਾਵੇਂ ਕੋਈ ਹੋਰ ਪਾ ਦੇਣ, ਭਾਵੇਂ 4 ਮਹੀਨੇ, ਭਾਵੇਂ 6 ਮਹੀਨੇ, ਭਾਵੇਂ ਸਾਲ, ਭਾਵੇਂ 5 ਸਾਲ ਯਾਰ, ਭਾਵੇਂ ਮੈਂ ਕਹਿੰਦਾ ਗੋਲੀ ਮਾਰ ਦੇਣ ਇੱਕ ਦਿਨ ਯਾਰ, ਪਰ ਮੈਂ ਅਖੀਰਲੇ ਸਾਹ ਤੱਕ ਆਪਣੀ ਮਾਂ ਬੋਲੀ ਲਈ ਲੜੂੰਗਾ। ਪਰ ਮੇਰਾ ਵੀਰ ਮੇਰਾ ਸਾਥ ਦੇ ਦਿਓ ਏ। ਹਰ ਬੰਦਾ ਸਹੁੰ ਖਾਓ ਅੱਜ ਉਹ ਪ੍ਰਮਾਤਮਾ ਦੀ, ਰੱਬ ਦੀ, ਵਾਹਿਗੁਰੂ ਦੀ, ਖਾਓ ਆਪਣੀ ਮਾਂ ਬੋਲੀ ਦੀ ਸਹੁੰ ਕਿ ਅਸੀਂ ਆਪਣੇ ਜਵਾਕਾਂ ਮਗਰ ਸਕੂਲਾਂ ਜਾ ਕੇ ਪਤਾ ਕਰਾਂਗੇ, ਪੁੱਛਾਂਗੇ ਵੀ ਸਾਡੇ ਜਵਾਕਾਂ ਨੂੰ ਏਕਾ ਦੂਆ ਕਿਉਂ ਨਹੀਂ ਆਉਂਦਾ, ਪਹਾੜੇ ਕਿਉਂ ਨਹੀਂ ਆਉਂਦੇ, ਸਾਡੇ ਜਵਾਕਾਂ ਨੂੰ 10ਵੀਂ ਚ ਪੜ੍ਹਦਿਆਂ ਨੂੰ, 8ਵੀਂ ਚ, 9ਵੀਂ ਚ ਪੜ੍ਹਦਿਆਂ ਨੂੰ ਪਿੰਡਾਂ ਦੇ ਨਾਂ ਕਿਉਂ ਨਹੀਂ ਪੰਜਾਬੀ ਚ ਲਿਖਣੇ ਆਉਂਦੇ, ਕਿਉਂ? ਉਹ ਜਿਹੜੀ ਬੋਲੀ ਬਾਬੇ ਨਾਨਕ ਦੀ ਆ, ਜਿਹੜੀ ਬੋਲੀ ਬਾਬੇ ਫਰੀਦ ਦੀ ਹੈ, ਜਿਹੜੀ ਬੋਲੀ ਬੁੱਲ੍ਹੇ ਬਾਹੂ ਸੁਲਤਾਨ ਦੀ ਹੈ, ਕਿੱਡੇ ਕਿੱਡੇ ਸ਼ਾਇਰ, ਕਿੱਡੇ ਕਿੱਡੇ ਕਵੀ, ਕਿੰਨੇ ਮਹਾਨ ਗੁਰੂ ਇਸ ਬੋਲੀ 'ਚ ਪੈਦਾ ਹੋਏ। ਸਾਨੂੰ ਕੋਈ ਲੱਗਦਾ ਹੀ ਨਹੀਂ, ਸਾਨੂੰ ਕੋਈ ਨਹੀਂ ਲੱਗਦਾ ਵੀ ਯਾਰ ਬੋਲੀ ਵੀ ਕੋਈ ਚੀਜ਼ ਆ, ਬੋਲੀ ਵੀ ਕਿਵੇਂ ਮਰ ਜਾਂਦੀ ਹੁੰਦੀ ਹੈ। ਦੁਨੀਆ 'ਚ ਹਜ਼ਾਰਾਂ ਲੱਖਾਂ ਬੋਲੀਆਂ ਲੋਪ ਹੋ ਗਈਆਂ, ਮਰ ਗਈਆਂ, ਪੰਜਾਬੀ ਵੀ ਕਗਾਰ ਤੇ ਖੜੀ ਹੈ, ਪੰਜਾਬੀ ਵੀ ਮਰਨ ਵਾਲੇ ਥਾਂ ਤੇ ਖੜੀ ਹੈ। ਦੁੱਖ ਦੀ ਗੱਲ ਹੈ, 1400 ਜਵਾਕ ਪੜ੍ਹਦਾ ਸਕੂਲ 'ਚ, ਤੇ ਉੱਥੇ ਵਿਚਾਰੇ ਕਿੰਨੇ ਕੁ ਆਏ ਹੋਣੇ ਆ ਮਾਪੇ, ਹੱਦ 100 ਕੁ ਆਇਆ ਹੋਣਾ, 70-80 ਜਵਾਕ ਆਏ ਆ। ਧੰਨਵਾਦ ਉਹਨਾਂ ਮਾਵਾਂ ਦਾ ਜਿਹੜੀਆਂ ਅੱਜ ਮੇਰੀਆਂ ਭੈਣਾਂ ਉੱਥੇ ਆਈਆਂ, ਉਹਨਾਂ ਪਿਓਾਂ ਦਾ। ਕਈ ਤਾਂ ਵਿਚਾਰੇ ਆਹ ਦੇਖ, ਆਹ ਬੈਠਾ ਬਾਈ, ਆਹ ਬੰਦਾ ਮਾੜੀ ਪਿੰਡ ਹੈ ਇਹਦਾ, ਮਾੜੀ ਭੈਣੀ ਪਿੰਡ ਹੈ ਇਹ ਬੰਦੇ ਦਾ। ਇਹਦੇ ਤਿੰਨ ਬੱਚੇ ਉਸ ਸਕੂਲ 'ਚ ਪੜ੍ਹਦੇ ਆ। ਇਹਨੂੰ ਵੀ ਨਾਲ ਮੇਰੇ ਫੜਿਆ ਅੱਜ। ਇਹ ਮੈਨੂੰ ਕਹਿੰਦਾ, ਮੈਂ ਉੱਥੇ ਕਹਿੰਦੇ ਵੀ ਚਲੋ ਲੱਖੇ ਹੁੰਦਾ ਵਾਲੇ ਪਤਾ ਨਹੀਂ ਕੀ ਕਰਨਾ, ਬਾਕੀਆਂ ਨੂੰ ਅਸੀਂ ਮੁਚੱਲਕੇ ਭਰ ਕੇ ਛੱਡ ਦਿੰਨੇ ਆ। ਮੈਂ ਇਹਨੂੰ ਕਿਹਾ, ਮੈਂ ਬਾਈ ਕੋਈ ਕੰਮਕਾਰ ਹੈ? ਕੰਮ ਕੀ ਕਰਦਾ ਬਾਈ?
ਫੈਕਟਰੀ 'ਚ ਲੱਗਿਆ ਬਾਈ।
ਇਲੈਕਟ੍ਰੀਸ਼ਨ ਦਾ ਕੰਮ ਆ ਬਾਈ। ਮੈਂ ਇਹਨੂੰ ਕਿਹਾ, ਮੈਂ ਬਾਈ ਵਗ ਜਾ। ਕਹਿੰਦਾ ਬਾਈ ਨਾ, ਤੇਰੇ ਨਾਲ ਜਾਊਂਗਾ। ਆ ਸਾਰੇ ਆ ਖੜੇ ਆ, ਉਹ ਸਾਰੇ ਉਹ ਮੇਰੇ ਪਿੰਡ ਵਾਲਾ ਬਾਬੂ ਉਹ ਬੈਠਾ, ਜਿਹਦਾ ਕੋਈ ਲੈਣ ਨਹੀਂ ਦੇਣ ਨਹੀਂ ਯਾਰ, ਮਾਂ ਵਿਚਾਰੇ ਦੀ ਪਿੱਛੇ ਮਰੀ ਆ, ਉਹ ਦਿਮਾਗੀ ਅਪਸੈਟ ਹੋਇਆ ਫਿਰਦਾ ਉਹ ਬੰਦਾ।
ਤਿੰਨ ਕੁੜੀਆਂ ਬਾਈ, ਜਵਾਕ ਜਮੇ ਛੋਟੇ ਆ ਨਾ।
ਆ ਸਾਰੇ ਬੈਠੇ ਆ, ਬੈਠੇ ਆ ਬਜ਼ੁਰਗ ਆ, ਬਾਪੂ ਬੈਠਾ, ਆ ਸਾਰੇ ਮੇਰੇ ਸਾਥੀ ਬੈਠੇ।
ਉਹਦਾ ਸਾਰਾ ਪਰਿਵਾਰ ਕੈਨੇਡਾ ਬਾਪੂ ਦਾ ਬਾਈ।
ਇਕੱਲਾ ਹੀ ਹੈ। ਆਹ ਦੇਖ, ਆਹ ਬਹਿ ਕੇ ਗਿਆ ਯਾਰ।
ਕੱਲਾ 1.25 ਲੱਖ ਹੀ ਹੈ ਜੋ ਉਹਦਾ। ਹਾਂ, ਜਮਾ ਡੋਲਿਆ ਨਹੀਂ ਸਾਰਾ ਦਿਨ।
ਸੋ ਇਹ ਵੀ ਬੰਦੇ ਨੇ, ਵੀ ਇਨਸਾਨ ਨੇ ਯਾਰ, ਜਿਨ੍ਹਾਂ ਨੇ ਇਹ ਗੱਲ ਕਹੀ ਕਿ ਬਾਈ ਕੋਈ ਗੱਲ ਨਹੀਂ, ਤੇਰੀ ਗ੍ਰਿਫਤਾਰੀ ਪਾਉਂਦੇ ਆ, ਤੈਨੂੰ 6 ਮਹੀਨੇ ਰੱਖਣ, ਸਾਲ ਰੱਖਣ, 10 ਪਰਚੇ ਪਾਉਣ, 20 ਪਾਉਣ, ਤੇਰੇ ਨਾਲ ਜਾਵਾਂਗੇ। ਨਾਲ ਧੱਕੇ ਨਾਲ ਉਹ ਚੜ੍ਹ ਕੇ ਆਏ ਐ ਬੱਸ 'ਚ ਧੱਕੇ ਨਾਲ, ਉੱਥੇ ਪਾਸੇ ਆਸੇ ਵੀ ਹੋ ਸਕਦੇ ਸੀ, ਪਰ ਨਹੀਂ, ਕਹੇ ਨਾਲ ਜਾਵਾਂਗੇ। ਸੋ ਇਹਨਾਂ ਦੀ ਵੀ ਮਾਂ ਯਾਰ, ਤੁਹਾਡੀ ਵੀ ਮਾਂ ਯਾਰ, ਤੇ ਮਾਵਾਂ ਦਾ ਕਰਜ਼ਾ ਆਪਾਂ ਕਿਵੇਂ ਮੋੜਦੇ ਹਾਂ? ਸੋ ਬਾਈ ਮੈਂ ਇੱਕ ਹੋਰ ਬੇਨਤੀ ਕਰਦਾ, ਜਿੰਨੇ ਵੀ ਮੇਰੇ ਕੋਈ ਪੰਜਾਬ ਦੇ ਬੁੱਧੀਜੀਵੀ ਲੋਕ ਨੇ, ਵਿਦਵਾਨ ਲੋਕ ਨੇ, ਮੈਂ ਕਦੇ ਦਾਅਵਾ ਨਹੀਂ ਕੀਤਾ ਕਿ ਮੈਂ ਕੋਈ ਪੰਜਾਬੀ ਦਾ ਵਿਦਵਾਨ ਆ, ਮੈਂ ਕੋਈ ਪੰਜਾਬ, ਮੈਂ ਹੋਰ ਕੁਝ ਨਹੀਂ ਹੈਗਾ। ਮੈਂ ਕੋਈ ਦਾਅਵਾ ਨਹੀਂ ਕਦੇ ਕੀਤਾ ਕਿ ਮੈਂ ਤਾਂ, ਕਈ ਵਿਚਾਰੇ ਵਿਦਵਾਨਾਂ ਨੂੰ ਲੱਗਦਾ ਕਿ ਲੱਖਾ ਪਤਾ ਨਹੀਂ ਪੰਜਾਬੀ ਮਾਂ ਬੋਲੀ ਤੇ ਆਪਣਾ ਦਾਅਵਾ ਕਰ ਰਿਹਾ। ਨਹੀਂ, ਮੈਂ ਵਿਦਵਾਨੋਂ ਤੁਹਾਨੂੰ ਵੀ ਕਹਿਣਾ ਚਾਹੁੰਦਾ, ਤੁਹਾਡੇ ਮੇਰੇ ਨਾਲ ਲੱਖ ਨਿੱਜੀ ਵਿਰੋਧ ਹੋ ਸਕਦੇ ਆ, ਕੋਈ ਮੇਰੀ ਵਿਚਾਰਧਾਰਾ ਨਾਲ ਤੁਹਾਡੇ ਵਿਰੋਧ ਹੋ ਸਕਦੇ ਆ, ਪਰ ਬੋਲੀ ਪ੍ਰਤੀ ਤਾਂ ਨਾ ਯਾਰ ਤੁਸੀਂ ਇਸ ਤਰ੍ਹਾਂ ਕਰੋ, ਉਹ ਵੀ ਤੁਹਾਡਾ ਫਰਜ਼ ਬਣਦਾ ਯਾਰ। ਬਹੁਤੇ ਬੰਦੇ ਮੇਰੇ ਖਿਲਾਫ ਇਸ ਗੱਲ ਨੂੰ ਲੈ ਕੇ ਬੋਲੀ ਜਾਂਦੇ ਆ, ਕਿੰਤੂ ਪਰੰਤੂ ਕਰੀ ਜਾਂਦੇ ਆ।
ਸੋ ਮੈਂ ਤੁਹਾਨੂੰ ਦੁੱਖ ਦੀ ਗੱਲ ਦੱਸਦਾ, ਮੈਂ ਲੁਧਿਆਣੇ ਗਿਆ ਤੇ ਮੇਰਾ ਬੇਲੀ ਸੀਗਾ, ਉਹ ਬੈਲਜੀਅਮ ਤੋਂ ਆਇਆ ਬਾਹਰੋਂ, ਤੇ ਮੈਂ ਉਹਦੇ ਘਰੇ ਗਿਆ। ਉਹਨਾਂ ਦੇ ਘਰੇ ਨਾ ਇੱਕ ਸਾਡੇ ਬੈਠੇ ਬੈਠੇ ਚਾਹ ਪੀਂਦਿਆਂ ਇੱਕ ਛੋਟੀ ਜਿਹੀ ਜਵਾਕੜੀ ਖੇਡਣ ਆ ਗਈ, ਉਹ ਹਿੰਦੀ ਬੋਲੇ। ਮੈਂ ਉਹਨਾਂ ਨੂੰ ਪੁੱਛਿਆ ਮੇਰੇ ਬੇਲੀਆਂ ਨੂੰ, ਮੈਂ ਕਿਹਾ ਯਾਰ ਇਹ ਕੁੜੀ ਤੁਹਾਡੀ ਹਿੰਦੀ ਬੋਲਦੀ ਆ। ਕਹਿੰਦੇ ਬਾਈ ਸਾਡੀ ਨਹੀਂ ਕੁੜੀ, ਆਪਣੇ ਗੁਆਂਢੀਆਂ ਦੀ ਕੁੜੀ ਹੈ। ਮੈਂ ਕਿਹਾ ਯਾਰ ਮੈਨੂੰ ਘਰੇ ਲੈ ਕੇ ਚੱਲੋ ਗੁਆਂਢੀਆਂ ਦੇ। ਮੈਂ ਉਹ ਕੁੜੀ ਦੇ ਮਗਰੇ ਮਗਰ ਗੁਆਂਢੀਆਂ ਦਾ ਬਾਰ ਖੁਲ੍ਹਾਇਆ ਤੇ ਮੈਂ ਘਰੇ ਵੜ ਗਿਆ ਬਈ। ਘਰੇ ਜਦੋਂ ਮੇਰੇ ਸਾਹਮਣੇ ਉਹਨਾਂ ਨੇ ਬਾਰ ਖੋਲ੍ਹਿਆ, ਗੁਰਸਿੱਖ ਪਰਿਵਾਰ ਨਿਕਲਿਆ, ਬਜ਼ੁਰਗ ਨਿਕਲਿਆ ਘਰੋਂ, ਗਾਤਰਾ ਪਾਇਆ, ਇੱਕ ਮਾਤਾ ਨਿਕਲੀ, ਉਹਦੇ ਵੀ ਗਾਤਰਾ ਪਾਇਆ ਹੋਇਆ। ਮੈਂ ਕਿਹਾ ਬਾਪੂ ਦੁੱਖ ਦੀ ਗੱਲ ਹੈ। ਪਹਿਲਾਂ ਮੈਂ ਇਹ ਪੁੱਛਿਆ, ਮੈਂ ਬਾਪੂ ਆ ਗੁੱਡੀ ਜਵਾਕੜੀ? ਕਹਿੰਦਾ ਹਾਂ ਜੀ ਮੇਰੀ ਪੋਤੀ ਹੈ। ਮੈਂ ਬਾਪੂ ਇਹ ਕਿੱਥੇ ਪੜ੍ਹਦੀ ਹੈ? ਕਹਿੰਦਾ ਇਹ ਪੜ੍ਹਦੀ ਹੈ ਗੁਰੂ ਨਾਨਕ ਪਬਲਿਕ ਸਕੂਲ 'ਚ। ਮੈਂ ਕਿਹਾ ਬਾਪੂ ਹਿੰਦੀ ਬੋਲਦੀ ਹੈ। ਉਹਨਾਂ ਨੇ ਪਤਾ ਕੀ ਕਿਹਾ? ਉਹ ਉਧਰੋਂ ਇੱਕ ਹੋਰ ਇੱਕ ਬੀਬੀ ਨਿਕਲੀ ਅੰਦਰੋਂ ਕਮਰੇ 'ਚੋਂ, ਉਹਦੀ ਮਾਂ। ਹਾਂ, ਉਹ ਕਹਿੰਦੇ ਉਹਨੇ ਗੱਲ ਕਹੀ ਬਜ਼ੁਰਗ ਨੇ, ਕਹਿੰਦਾ ਉਹ ਮੇਰੀ ਨੂੰਹ ਆਏ, ਉਹਦੀ ਕੁੜੀ ਹੈ, ਕਹਿੰਦਾ ਇਹਦੀ ਮਾਂ ਐਮਏ ਪੰਜਾਬੀ ਹੈ। ਯਾਰ ਦਿਲ ਚੋਂ ਧਾਹ ਨਿਕਲਦੀ ਆ ਓਏ, ਗੁਰਸਿੱਖ ਪਰਿਵਾਰ ਹੋਣ, ਮਾਂ ਐਮਏ ਪੰਜਾਬੀ ਹੋਵੇ ਤੇ ਜਵਾਕੜੀ ਹਿੰਦੀ ਬੋਲੇ, ਪੜ੍ਹੇ ਕਿੱਥੇ? ਸਕੂਲ ਦਾ ਨਾਂ ਕਿਹੜਾ? ਗੁਰੂ ਨਾਨਕ ਸਕੂਲ। ਸਕੂਲਾਂ ਦੇ ਨਾਂ ਕਿਹੜੇ ਨੇ? ਦਸ਼ਮੇਸ਼ ਪਬਲਿਕ ਸਕੂਲ। ਸਕੂਲਾਂ ਦੇ ਨਾਂ ਕਿਹੜੇ ਨੇ? ਗੁਰੂ ਗੋਬਿੰਦ ਸਿੰਘ ਸਕੂਲ। ਵੀ ਉੱਥੇ ਵੀ ਪੰਜਾਬੀ ਮਾਰੀ ਜਾਂਦੇ ਆ ਓਏ। ਉਹਨਾਂ ਦੇ ਪ੍ਰਬੰਧਕ ਜਿਨ੍ਹਾਂ ਨੇ ਗਾਤਰੇ ਪਾਏ ਨੇ, ਪੱਗਾਂ ਦਸਤਾਰਾਂ ਸਿਰਾਂ ਤੇ ਬੰਨੀਆਂ ਨੇ, ਉਹ ਮਾਲਕ ਸਕੂਲਾਂ ਦੇ ਜਿਹੜੇ ਕਹਿੰਦੇ ਅਸੀਂ ਦੋ ਵੇਲੇ ਗੁਰੂ ਘਰ ਜਾਂਦੇ ਆ,
ਕਈ ਥਾਈਂ ਤਾਂ ਬਾਈ ਗੁਰੂ ਸਾਹਿਬ ਪ੍ਰਕਾਸ਼।
ਓਏ ਉਹ ਵੀ ਪੰਜਾਬੀ ਨੂੰ ਮਾਰੀ ਜਾਂਦੇ ਆ, ਉਹ ਵੀ ਪੰਜਾਬੀ ਨੂੰ ਮਾਰੀ ਜਾਂਦੇ ਆ ਓਏ। ਉਹ ਸਾਡੇ ਤਾਂ ਆਪਣੇ ਵੈਰੀ ਬਣ ਗਏ ਓਏ, ਦੁਸ਼ਮਣ ਨੇ ਤਾਂ ਸਾਨੂੰ ਮਾਰਨਾ ਹੀ ਮਾਰਨਾ। ਸੋ ਬਾਈ ਮੈਂ ਤੁਹਾਨੂੰ ਹੱਥ ਬੰਨ੍ਹਦਾ, ਨੀਂਦ ਨਹੀਂ ਆਉਂਦੀ ਰਾਤ ਨੂੰ, ਇਹੀ ਸੋਚੀ ਜਾਂਦੇ ਰਹਿੰਦੇ ਆ ਯਾਰ ਵੀ ਕੀ ਬਣੂਗਾ ਯਾਰ, ਸਾਡੀ ਬੋਲੀ ਮਰ ਗਈ, ਵਿਰਸਾ ਮਰਦਾ ਜਾਂਦਾ, ਸਾਡੀ ਜਵਾਨੀ ਬਾਹਰ ਨੂੰ ਭੱਜ ਗਈ, ਨਸ਼ਿਆਂ ਨਾਲ ਮਰੀ ਜਾਂਦੇ ਆ ਜਵਾਨ ਸਾਡੇ। ਅੱਜ ਕਿੱਡਾ ਉਹ 6 ਫੁੱਟ 6.25 ਫੁੱਟ ਦਾ ਗੱਭਰੂ ਜਵਾਨ ਯਾਰ ਗੋਲੀ ਮਾਰ ਕੇ ਮਾਰਤਾ ਯਾਰ। ਕਿੱਡੇ ਕਿੱਡੇ ਚੋਬਰ ਜਵਾਨ ਸਾਡੇ ਪੰਜਾਬ ਦੇ ਯਾਰ ਮਿੱਟੀਆਂ 'ਚ ਮਿਲਾਈ ਜਾਂਦੇ ਨੇ ਯਾਰ। ਇਹ ਗੱਲਾਂ ਬਾਈ ਰਾਤ ਨੂੰ ਨੀਂਦ ਨਹੀਂ ਆਉਂਦੀਆਂ, ਅੱਖ ਖੁੱਲ੍ਹ ਜਾਂਦੀ ਆ, ਫਿਰ ਇਹੀ ਚਿਤਵਣੀ, ਇਹੀ ਗੱਲ ਦਿਮਾਗ 'ਚ ਘੁੰਮਦੀ ਆ ਵੀ ਯਾਰ ਕੀ ਬਣੂ ਪੰਜਾਬ ਸਿੰਘ ਤੇਰਾ, ਤੇਰੇ ਸਾਰੇ ਵੈਰੀ ਬਣ ਗਏ ਆ, ਆਪਣਿਆਂ ਨੂੰ ਤੇਰੇ ਨੂੰ ਕੋਈ ਸੁਰਤ ਨਹੀਂ, ਕੋਈ ਸੰਭਾਲ ਨਹੀਂ। ਸਾਡੇ ਕੋਲੇ ਆਹ ਜਿੰਦਾਬਾਦ ਹੋਇਆ, ਆਹ ਮੁਰਦਾਬਾਦ ਹੋਏ, ਆਹ ਦੀਆਂ ਲੱਤਾਂ ਖਿੱਚ ਲਈਆਂ ਹੋਏ, ਉਹਦੀਆਂ ਨਾਲ ਚੜ੍ਹ ਗਏ ਹੋਏ, ਉਹਦੀ ਬਾਂਹ ਫੜ ਲਈ, ਉਹਦੀ ਟੰਗ ਫੜ ਲਈ ਓਏ, ਉਹ ਕੈਨੇਡਾ ਜਾਣਾ ਓਏ, ਅਸੀਂ ਜਵਾਕ ਅੰਗਰੇਜ਼ ਬਣਾਉਣੇ ਆ, ਉਹ ਜੰਮ ਜੰਮ ਕੇ ਜਾਓ ਓਏ ਕੈਨੇਡਾ ਅਮਰੀਕਾ ਅੰਗਰੇਜ਼ ਬਣਾਓ ਓਏ, ਆਪਣੀ ਬੋਲੀ ਤੋਂ ਬੇਮੁਖ ਨਾ ਹੋਵੋ, ਮੁੜ ਆਓ ਓਏ, ਪਰਤ ਆਓ ਪੰਜਾਬ, ਪਰਤ ਆਓ, ਤੁਹਾਨੂੰ ਸਾਦਾ ਹੱਥ ਮਾਰ। ਫੇਰ ਕਹਿਣਾ ਕਦੇ ਵੀ ਪਿੱਠ ਨਹੀਂ ਦਿਖਾਊਂਗਾ ਇਸ ਪੰਜਾਬ ਨੂੰ, ਕਦੇ ਬੇਵਫਾਈ ਨਹੀਂ ਕਰੂੰਗਾ, ਕਦੇ ਦਗਾ ਨਹੀਂ ਕਰੂੰਗਾ। ਜਿੱਥੇ ਲੋੜ ਪੈਗੀ ਪਰਮਾਤਮਾ ਅੱਗੇ ਅਰਦਾਸ ਕਰ ਦਾਂਗੇ, ਜਿੱਥੇ ਲੋੜ ਪਈ ਇਸ ਪੰਜਾਬ ਨੂੰ, ਮੇਰੀ ਬੋਲੀ ਨੂੰ, ਮੇਰੀ ਧਰਤੀ ਮਾਂ ਨੂੰ, ਮੇਰੇ ਲੋਕਾਂ ਨੂੰ, ਮੈਨੂੰ ਲੈ ਜੀਂ। ਮੈਂ ਤਾਂ ਵੈਸੇ ਕਿਤੇ ਜਾਣਾ ਹੀ ਜਾਣਾ, ਸਾਰਿਆਂ ਨਹੀਂ ਆਪਾਂ ਜਾਣਾ, ਪਰ ਮੇਰੀ ਜ਼ਿੰਦਗੀ ਲੇਖੇ ਲੱਗ ਗਈ।
ਤੁਹਾਨੂੰ ਅੱਜ ਮੈਂ ਬਹੁਤ ਦੁਖੀ ਮਨ ਨਾਲ ਅੰਦਰੋਂ ਭਾਵੁਕ ਹੋ ਕੇ ਗੱਲ ਕਹਿ ਰਿਹਾ ਕਿ ਦੁੱਖ ਲੱਗਿਆ ਯਾਰ ਕਿ ਯਾਰ 1400 ਜਵਾਕ ਪੜ੍ਹਦਾ ਹੋਵੇ, ਲੋਕ ਘਰਾਂ 'ਚ ਬੈਠੇ ਰਹਿਣ ਯਾਰ। ਮੇਰਾ ਜਵਾਕ ਵੀ ਨਹੀਂ ਸੀ ਪੜ੍ਹਦਾ ਉੱਥੇ ਕੋਈ। ਪਰ ਸਕੂਲਾਂ ਵਾਲਿਓ, ਕੰਨ ਖੋਲ ਕੇ ਸੁਣ ਲਓ, ਜਿੰਨਾ ਚਿਰ ਜਿਉਣਾ ਘੰਡੀ 'ਚ ਸਾਹ ਨਾ, ਦਿਮਾਗ ਦੇ ਵਿੱਚ ਭੁਲੇਖਾ ਕੱਢ ਦਿਓ, ਪੱਤੇ ਹੀ ਪਾੜ ਦਿਓ ਕਿ ਤੁਸੀਂ ਮੇਰੀ ਮਾਂ ਬੋਲੀ ਨੂੰ, ਉਹਨਾਂ ਬੇਗੈਰਤਾਂ 'ਚੋਂ ਨਹੀਂ ਮੈਂ ਕਿ ਮੇਰੀ ਬੋਲੀ ਨੂੰ ਮਾਰਿਆ ਜਾਂਦਾ ਹੋਵੇ ਤੇ ਮੈਂ ਚੁੱਪ ਕਰਕੇ ਪਾਸਾ ਵੱਟ ਕੇ ਕੋਲ ਦੀ ਲੰਘ ਜਾ, ਆਪਣੀ ਮਾਂ ਨੂੰ ਮੈਂ ਪਿੱਠ ਦਿਖਾ ਜਾਂ, ਉਹਨਾਂ 'ਚੋਂ ਨਹੀਂ ਮੈਂ ਆਪਣੀ ਮਾਂ ਬੋਲੀ ਨੂੰ ਪਿੱਠ ਦਿਖਾਉਣ ਵਾਲਾ ਨਹੀਂ। ਆਉਂਗਾ ਜਿਹੜੇ ਵੀ ਸਕੂਲ 'ਚ ਰੱਪੜ ਪਿਆ ਮੈਂ ਆਉਂਗਾ, ਮੈਂ ਸਰਕਾਰ ਨੂੰ ਕਹਿਣਾ ਸਰਕਾਰੇ ਇਹ ਕੰਮ ਤੇਰਾ ਹੈ, ਭਗਵੰਤ ਸਿੰਘ ਕੰਮ ਤੇਰਾ ਹੈ, ਇਹ ਮੇਰਾ ਕੰਮ ਨਹੀਂ। ਲੋਕ ਮੈਨੂੰ ਕਹਿੰਦੇ ਲੱਖਾ ਗੁੰਡਾਗਰਦੀ ਕਰਦਾ, ਲੱਖਾ ਐਂ ਵੜ ਜਾਂਦਾ, ਲੱਖਾ ਕੌਣ ਹੁੰਦਾ? ਲੱਖੇ ਦੇ ਬਾਈ ਅੰਦਰ ਅੱਗ ਲੱਗਦੀ ਆ, ਇੱਥੋਂ ਹੂਕ ਨਿਕਲਦੀ ਆ, ਇੱਥੋਂ ਚੀਸ ਪੈਂਦੀ ਆ, ਲੱਖਾ ਤਾਂ ਜਾਂਦਾ। ਸ਼ੌਂਕ ਨਹੀਂ ਲੱਖੇ ਨੂੰ ਸਰਕਾਰਾਂ ਨਾਲ ਮੱਥਾ ਲਾਉਣ ਦੀ। ਕੱਲ ਨੂੰ ਇਹ ਸਰਕਾਰਾਂ ਜੇਲ੍ਹਾਂ 'ਚ ਪਰਚੇ ਵੀ ਦੇ ਕੇ ਸੁੱਟ ਸਕਦੀਆਂ, ਮਰਵਾ ਵੀ ਸਕਦੀਆਂ, ਪਰ ਮੈਂ ਕੋਈ ਪਰਵਾਹ ਨਹੀਂ ਕਰਦਾ। ਮਾਨਾ ਤੈਨੂੰ ਬੇਨਤੀ ਹੈ ਯਾਰ, ਓਏ ਮਾਨਾ, ਉਹ ਜਿਹੜੀ ਮਾਂ ਬੋਲੀ ਦੇ ਸਿਰ ਤੇ ਤੂੰ ਦੁਨੀਆ ਤੇ ਰਾਜ ਕੀਤਾ, ਭਗਵੰਤ ਸਿੰਘ ਤੋਂ ਭਗਵੰਤ ਮਾਨ ਬਣਿਆ, ਪੰਜਾਬੀਆਂ ਦਾ ਮਾਨ ਬਣਿਆ, ਕਿਹਦੇ ਸਿਰ ਤੇ? ਇਹ ਬੋਲੀ ਦੇ ਸਿਰ ਤੇ। ਵੱਡੇ ਵੱਡੇ ਦਮਗਜੇ ਮਾਰਨ ਵਾਲਾ ਯਾਰ ਤੂੰ ਕਿ ਬੋਲੀ ਨੂੰ ਐਂ ਕਰ ਦਿਆਂਗੇ, ਬੋਲੀ ਨੂੰ ਆਹ ਕਰ ਦਿਆਂਗੇ, ਕਿੱਥੇ ਆ ਯਾਰ ਤੂੰ, ਕਿੱਥੇ ਆ? ਆਹ ਦੁਰਦਸ਼ਾ ਹੋ ਰਹੀ ਹੈ ਸਾਡੇ ਸਕੂਲਾਂ ਦੇ ਵਿੱਚ, ਸਾਡੇ ਪੰਜਾਬ ਦੇ ਅੰਦਰ ਯਾਰ, ਆਹ ਹਾਲਾਤ ਨੇ ਪੰਜਾਬੀ ਦੇ। ਮਾਨ ਸਾਹਿਬ ਤੁਸੀਂ ਖੁਦ ਦੌਰਾ ਕਰੋ, ਛੱਡੋ ਆ ਡੀਓ ਡੂਓ ਤੁਹਾਡੇ ਕੱਖ ਨਹੀਂ ਕਰਦੇ ਇੱਥੇ, ਖਾਨਾ ਪੂਰਤੀ ਆ, ਤਨਖਾਹ ਲੈ ਕੇ ਡੰਗਾ ਸਾਰਦੇ ਆ। ਦੌਰਾ ਕਰੋ ਪੰਜਾਬ ਦੇ ਸਕੂਲਾਂ ਦਾ, ਜੇ ਤੁਹਾਨੂੰ ਕਿਸੇ ਵੀ ਅੰਗਰੇਜ਼ੀ ਸਕੂਲ ਦੇ ਵਿੱਚ ਕਿਸੇ ਵੀ ਕਲਾਸ ਦਾ ਜਵਾਕ 5ਵੀਂ 7ਵੀਂ ਤੋਂ ਲੈ ਕੇ 10ਵੀਂ 12ਵੀਂ ਦਾ ਜਵਾਕ ਤੁਹਾਨੂੰ ਪਹਾੜੇ ਏਕਾ ਦੂਆ ਸੁਣਾ ਗਿਆ, ਪੰਜਾਬੀ ਸਹੀ ਤਰੀਕੇ ਨਾਲ ਲਿਖ ਗਿਆ, ਵਿਆਕਰਨ ਬਿਹਾਰੀਆਂ ਸ਼ਹਿਰੀਆਂ ਪਿੰਡਾਂ ਦੇ ਨਾਂ ਵੀ ਲਿਖ ਗਿਆ, ਮੈਨੂੰ ਨੀਵੇਂ ਥਾਂ ਬਹਾ ਦਿਓ। ਪਰ ਜੇ ਤੁਸੀਂ ਨਹੀਂ ਕਰੋਗੇ, ਸਰਕਾਰ ਦਾ ਕੰਮ ਹੈ, ਜੇ ਸਰਕਾਰ ਨਹੀਂ ਕਰੂਗੀ ਫਿਰ ਅਸੀਂ ਤਾਂ ਐਂ ਆਵਾਂਗੇ, ਪਰਚੇ ਦੇ ਦਿਓ, ਜੋ ਮਰਜ਼ੀ ਕਰ ਲਿਓ, ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ। ਸਾਡੇ ਅੱਖਾਂ ਦੇ ਸਾਹਮਣੇ ਅਸੀਂ ਭਰਾਵੋ ਇਹਨੂੰ ਮਨਜ਼ੂਰ ਨਹੀਂ ਕਰ ਸਕਦੇ ਕਿ ਸਾਡੀ ਕੋਈ ਬੋਲੀ ਨੂੰ ਮਾਂ ਨੂੰ ਮਾਰੇ। ਇਹ ਕੰਮ ਤੇਰਾ ਭਗਵੰਤ ਸਿਆਂ, ਸਰਕਾਰ ਬਣੀ ਹੈ, 3.25 ਸਾਲ ਤੇਰੇ ਕੋਲ ਰਹਿ ਗਏ ਐ, ਸੇਵਾ ਦਾ ਮੌਕਾ ਮਿਲਿਆ, ਉਹ ਖੱਟ ਲਾ ਜੱਸ। ਉਹ ਲਛਮਣ ਸਿੰਘ ਬਣ ਜਾ ਗਿੱਲ ਚੂੜ ਚੱਕ ਵਾਲਾ, 9 ਮਹੀਨੇ ਪੰਜਾਬ ਦਾ ਮੁੱਖ ਮੰਤਰੀ ਰਿਹਾ ਤੇ ਪੰਜਾਬੀ ਬੋਲੀ ਲਈ ਸਭ ਤੋਂ ਕਮਾਲ ਦਾ ਕੰਮ ਕਰਕੇ ਗਿਆ, ਅੱਜ ਵੀ ਯਾਦ ਕਰਦੇ ਆ। ਇਤਿਹਾਸ 'ਚ ਲਿਖਾ ਜਾ ਆਪਣੇ ਆਪ ਨੂੰ ਕਿ ਕੋਈ ਆਇਆ ਸੀ ਭਗਵੰਤ ਸਿੰਘ ਮਾਨ, ਪੰਜਾਬੀ ਮਾਂ ਬੋਲੀ ਦਾ ਮਾਨ, ਤੇ ਉਹ ਪੰਜਾਬੀ ਲਈ ਆਹ ਕਰਕੇ ਗਿਆ।
ਇਹ ਮੌਕੇ ਬਾਰ-ਬਾਰ ਨਹੀਂ ਮਿਲਦੇ, ਇਹ ਸਦਾ ਨਹੀਂ ਰਹਿੰਦੀਆਂ ਤਾਕਤਾਂ ਦੇ ਸ਼ੋਹਰਤਾਂ, ਇਹ ਰਾਜ ਭਾਗ ਖੁੱਸ ਜਾਂਦੇ ਆ। ਕਰ ਲਾ, ਤੇਰੇ ਕੋਲ ਮੌਕਾ ਯਾਰ, ਕਰ ਲਾ ਮੇਰਾ ਵੀਰ, ਤੈਨੂੰ ਬੇਨਤੀ ਆ, ਕਰ ਲਾ। ਜਾਂ ਫਿਰ ਮੈਨੂੰ ਮਰਵਾ ਦੇ, ਮੈਨੂੰ ਫੜ ਕੇ ਅੰਦਰ ਸਿੱਟ ਦੇ, ਨਹੀਂ ਮੈਂ ਤਾਂ ਭਰਾਵਾ ਐਂ ਜਾਊਂਗਾ, ਸਿੱਧੀ ਜਿਹੀ ਗੱਲ ਹੈ। ਤੇ ਆਹ ਮੈਂ ਅਪੀਲ ਕਰਦਾ, ਚਾਹੇ ਸਰਬਹਿਤਕਾਰੀ ਸਕੂਲ ਵਾਲੇ ਆ, ਚਾਹੇ ਦੂਜੇ ਤੀਜੇ ਆ, ਲੋਕੋ ਕੰਮ ਦਾ ਟਾਈਮ ਆ, ਵੱਢ ਲਓ ਆਪਣਾ ਝੋਨਾ ਤੇ ਬੀਜ ਲਓ ਕਣਕਾਂ। ਦੁਬਾਰਾ ਲਾਮ ਬੰਦ ਕਰਕੇ ਇਹਨਾਂ ਲੋਕਾਂ ਨੂੰ ਇਹਨਾਂ ਸਕੂਲਾਂ ਮੂਹਰੇ ਲਿਜਾਊਂਗਾ, ਇਸੇ ਸਕੂਲ ਮੂਹਰੇ ਵੀ ਆਊਂਗਾ ਤੇ ਹੋਰ ਸਕੂਲਾਂ ਮੂਹਰੇ ਵੀ ਲਿਜਾਊਂਗਾ। ਸਾਰੇ ਲੋਕਾਂ ਨੂੰ, ਚਾਹੇ ਮੈਨੂੰ 1400 ਦੇ 1400 ਦੇ ਜਵਾਕ ਦੇ ਘਰੇ ਨਾ ਜਾਣਾ ਪਵੇ, ਗੱਲ ਨਾ ਕਰਨੀ ਪਵੇ ਉਹਨਾਂ ਮਾਪਿਆਂ ਦੇ ਨਾਲ, ਲਿਆ ਕੇ ਖੜਾਊਂਗਾ। 21 ਫਰਵਰੀ, 21 ਫਰਵਰੀ, 21 ਫਰਵਰੀ ਮਾਂ ਬੋਲੀ ਦਾ ਦਿਹਾੜਾ ਹੁੰਦਾ, ਆਉਂਦਾ ਮੂਹਰੇ 21 ਫਰਵਰੀ, ਤੇ 21 ਫਰਵਰੀ ਨੂੰ ਵੱਡਾ ਅੰਦੋਲਨ ਕਰਾਂਗੇ ਪੂਰੇ ਪੰਜਾਬ ਦੇ ਅੰਦਰ ਮਾਂ ਬੋਲੀ ਨੂੰ ਲੈ ਕੇ। ਸੋ ਅੱਜ ਤੋਂ ਤਿਆਰੀਆਂ ਵਿੱਢੋ। 21 ਫਰਵਰੀ ਕਿਉਂ ਰੱਖਿਆ ਗਿਆ? ਸੁਣ ਲਓ ਇਹ ਪੰਜਾਬੀਓ, ਸੁਣ ਲਓ। ਬੰਗਲਾਦੇਸ਼ੀਆਂ ਨੇ ਆਪਣੀ ਮਾਂ ਬੋਲੀ ਨੂੰ ਬਚਾਉਣ ਲਈ ਜਦੋਂ ਜਬਰੀ ਉਹਨਾਂ ਦੇ ਉਰਦੂ ਥੋਪਣ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਆਖਿਆ ਨਹੀਂ, ਸਾਨੂੰ ਕੋਈ ਉਰਦੂ ਮਨਜ਼ੂਰ ਨਹੀਂ ਹੈਗੀ। ਉਹਨਾਂ ਨੇ ਆਪਣੀ ਮਾਂ ਬੋਲੀ ਦੀ ਖਾਤਰ ਆਪਣੀਆਂ ਜਾਨਾਂ ਦੇ ਦਿੱਤੀਆਂ ਸੀ, ਜਾਨਾਂ। ਇਸੇ ਕਰਕੇ ਸਮਰਪਿਤ ਹੈ 21 ਫਰਵਰੀ ਦਾ ਦਿਹਾੜਾ ਉਹਨਾਂ ਬੰਗਲਾਦੇਸ਼ੀ ਦੇ ਯੋਧਿਆਂ ਨੂੰ। ਇਹ ਹੁੰਦੀਆਂ ਨੇ ਆਪਣੀ ਮਾਂ ਬੋਲੀ ਲਈ ਕੁਰਬਾਨੀਆਂ। ਆ ਸਟਾਲਿਨ ਮੁੱਖ ਮੰਤਰੀ ਤਾਮਿਲਨਾਡੂ ਵਾਲਾ, ਮੋਦੀ ਗਿਆ ਤਾਮਿਲਨਾਡੂ, ਸਟਾਲਿਨ ਸਟੇਜ ਤੇ ਬੈਠਾ, ਆਪਣਾ ਮੋਦੀ ਸਟੇਜ ਤੇ ਬੈਠਾ। ਸਟਾਲਿਨ ਪਤਾ ਕੀ ਬੋਲਿਆ ਸੀ ਕਿ ਮੋਦੀ ਸਾਹਿਬ, ਅਸੀਂ ਤਾਮਿਲ ਹੈ, ਤਾਮਿਲ ਹੋਣ ਤੇ ਸਾਨੂੰ ਮਾਣ ਹੈ, ਸਾਡੇ ਤੇ ਹਿੰਦੀ ਜਬਰੀ ਨਾ ਥੋਪੋ, ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਇਹ ਹੁੰਦੀਆਂ ਜੁਰਤਾਂ, ਇਹ ਹੁੰਦਾ ਪਿਆਰ ਮੁਹੱਬਤ ਆਪਣੀ ਬੋਲੀ ਲਈ। ਸਾਡੇ 'ਚ ਕਦੋਂ ਆਊਗਾ, ਕਦੋਂ ਆਊਗਾ ਯਾਰ? ਅੱਜ ਪੰਜਾਬੀ ਗੀਤ ਵੱਜਦਾ ਤੁਸੀਂ ਸੀਨਾ ਚੌੜਾ ਕਰ ਲੈਂਦੇ ਆ ਕਿ ਸਾਡਾ ਗੀਤ ਵੱਜਦਾ। ਅੱਜ ਦੂਰ ਦੁਰੇਡੇ ਬਾਹਰਲੇ ਮੁਲਕਾਂ ਦੇ ਵਿੱਚ ਪੰਜਾਬੀ ਗੀਤਾਂ ਦੇ ਉੱਤੇ ਗੋਰੇ ਵੀ ਨੱਚਣ ਲੱਗ ਗਏ, ਕਾਲੇ ਵੀ ਨੱਚਣ ਲੱਗ ਗਏ। ਆ ਹਿੰਦੀ ਦੀਆਂ ਫਿਲਮਾਂ ਦੇ ਵਿੱਚ ਪੰਜਾਬੀ ਗੀਤਾਂ ਦੇ ਨਾਲ ਇਹਨਾਂ ਨੇ ਕਾਮਯਾਬ ਕੀਤੀਆਂ, ਹਿੱਟ ਕੀਤੀਆਂ। ਪਰ ਅੱਜ ਦੁਰਦਸ਼ਾ ਪੰਜਾਬ ਦੇ ਵਿੱਚ ਕੀ ਹੋਈ? ਸੋ ਆਓ ਮੇਰਾ ਵੀਰ, ਹੱਥ ਬੰਨ੍ਹ ਕੇ ਬੇਨਤੀ ਹੈ, ਮੈਂ ਹਰ ਉਸ ਵਿਦਵਾਨ ਦੇ, ਹਰ ਉਸ ਪੰਜਾਬੀ ਦੇ ਘਰੇ ਜਾਣ ਨੂੰ ਤਿਆਰ ਹਾਂ ਜਿਹੜੇ ਲੜ ਰਹੇ ਆ, ਨਾਲ ਲੈ ਕੇ ਤੁਰੂੰਗਾ, ਸਭ ਨੂੰ ਨਾਲ ਲੈ ਕੇ ਤੁਰੂੰਗਾ। ਪਰ ਮੇਰਾ ਜਿਹੜੇ ਨੂੰ ਭਰਾਵੋ ਤਰੀਕੇ ਤੋਂ, ਮੇਰੇ ਢੰਗ ਤੋਂ ਕਈਆਂ ਨੂੰ ਇਤਰਾਜ਼ ਹੈ ਕਿ ਤੂੰ ਆਹ ਢੰਗ ਕਿਉਂ ਅਪਣਾਉਣਾ, ਤੂੰ ਬੋਲਦਾ ਕਿਉਂ ਆ? ਕਿਉਂਕਿ ਜੇ ਤਾਂ ਬਾਈ ਮੈਂ ਕੋਈ ਪਹਿਲਾਂ ਵੀ ਤੁਹਾਨੂੰ ਕਿਹਾ ਸੀ, ਮੈਂ ਕੋਈ ਬਲ ਫਰੇਬ ਵਾਲਾ ਬੰਦਾ ਹੋਵਾਂ ਤਾਂ ਮੈਂ ਉਹੋ ਜਿਹੀਆਂ ਗੱਲਾਂ ਕਰਾਂ ਯਾਰ। ਮੈਨੂੰ ਆ ਲੱਗਦੀ ਅੱਗ, ਸਿੱਧੀ ਜਿਹੀ ਗੱਲ ਤੁਹਾਨੂੰ ਮੈਂ ਦੱਸਦਾ, ਮੈਨੂੰ ਤਾਂ ਕ੍ਰੋਧ ਚੜ੍ਹਦਾ, ਗੁੱਸਾ ਚੜ੍ਹਦਾ ਜਦੋਂ ਇਹ ਗੱਲ ਮੈਂ ਦੇਖਦਾ ਵੀ ਆਹ ਕੁਛ ਪੰਜਾਬ ਦੇ ਨਾਲ ਯਾਰ, ਪੰਜਾਬੀ ਦੇ ਨਾਲ। ਸਾਡੀ ਬੋਲੀ ਦਾ ਕਿਸੇ ਬੋਲੀ ਕੋਲ ਤੋੜ ਹੈ ਨਹੀਂ, ਕਿਸੇ ਬੋਲੀ ਕੋਲ।
ਕਿ ਸਾਡੇ ਗੁਰੂ ਬੋਲੀਆਂ ਨਹੀਂ ਜਾਣਦੇ? ਬਹੁਤ ਬੋਲੀਆਂ ਜਾਣਦੇ ਸੀ। ਉਹਨਾਂ ਨੇ ਗੁਰਮੁਖੀ ਬੋਲੀ, ਇਹ ਲਿਪੀ ਕਿਉਂ ਚੁਣੀ? ਫਿਰ ਮੈਂ ਕਹਿੰਦਾ ਬੋਲੀ ਇਕੱਲੇ ਸਿੱਖਾਂ ਦੀ ਨਹੀਂ ਆ, ਇਹ ਬੋਲੀ ਸਾਡੇ ਹਿੰਦੂਆਂ ਦੀ ਵੀ ਹੈ, ਇਹ ਬੋਲੀ ਸਾਡੇ ਮੁਸਲਮਾਨਾਂ ਦੀ ਵੀ, ਇਹ ਸਾਰਿਆਂ ਦੀ ਸਾਂਝੀ ਬੋਲੀ ਹੈ ਯਾਰ। ਇਕੱਲੀ ਮੈਂ ਨਹੀਂ ਕਹਿੰਦਾ ਸਿੱਖਾਂ ਦਾ ਦਾਅਵਾ ਹੈ। ਤੇ ਬਹੁਤ ਹਿੰਦੂ ਪਰਿਵਾਰ ਬੋਲੀ ਬੋਲਦੇ ਆ, ਬਹੁਤ ਮੁਸਲਮਾਨ ਪਾਕਿਸਤਾਨ 'ਚ ਬੈਠੇ ਲਹਿੰਦੇ ਪੰਜਾਬ 'ਚ ਬੋਲਦੇ ਆ ਸਾਡੇ ਭਰਾ, ਉਹ ਵੀ ਲੜ ਰਹੇ ਆ। ਉਹਨਾਂ ਦੀ ਵੀ ਹੋਂਦ ਨੂੰ ਬੜਾ ਵੱਡਾ ਖਤਰਾ ਉਧਰ ਪੰਜਾਬੀ ਨੂੰ ਹੋਇਆ ਵਾ। ਇਹ ਦੁਰਦਸ਼ਾ ਆਪਣੀ ਨਹੀਂ ਹੋ ਰਹੀ, ਉਧਰ ਉਰਦੂ ਮਗਰ ਪੈ ਗਈ ਤੇ ਹਿੰਦੀ ਮਗਰ ਪੈ ਗਈ। ਅਸੀਂ ਇਹ ਵੀ ਨਹੀਂ ਕਹਿੰਦੇ ਕੋਈ ਬੋਲੀ ਨਾ ਸਿੱਖੋ, ਸਾਰੀਆਂ ਬੋਲੀਆਂ ਸਿੱਖੋ ਯਾਰ। ਅਸੀਂ ਕਦੇ ਕਿਹਾ ਹੀ ਨਹੀਂ ਵੀ ਆਹ ਨਾ ਪੜ੍ਹੋ, ਆਹ ਨਾ ਲਿਖੋ, ਆਹ ਨਾ, ਅੰਗਰੇਜ਼ੀ, ਹਿੰਦੀ, ਉਰਦੂ ਜੋ ਮਰਜ਼ੀ ਸਿੱਖੋ, ਪਰ ਆਪਣੀ ਮਾਂ ਬੋਲੀ ਨਾਲ ਇੰਨਾ ਇੰਨਾ ਧੱਕਾ ਯਾਰ, ਇੰਨਾ ਦਾ ਨਰਾਦਰ ਅਸੀਂ ਆਪ ਹੀ ਕਰ ਰਹੇ ਹਾਂ ਯਾਰ। ਘਰਾਂ ਜਵਾਕਾਂ ਨਾਲ ਹਿੰਦੀ ਬੋਲਦੇ ਹਾਂ ਜਾਂ ਅੰਗਰੇਜ਼ੀ ਬੋਲਦੇ ਹਾਂ। ਓਏ ਕਮਲਿਓ, ਦੁਨੀਆ ਦੀ ਇਹ ਤਾਂ ਦੁਨੀਆ 'ਚ ਖੋਜਾਂ ਹੋ ਗਈਆਂ ਕਿ ਜਿਹੜਾ ਬੱਚਾ ਆਪਣੀ ਮਾਂ ਬੋਲੀ 'ਚ ਸਭ ਤੋਂ ਜ਼ਿਆਦਾ ਮਜ਼ਬੂਤ ਹੈ, ਉਹ ਦੁਨੀਆ ਦੀਆਂ ਦੂਜੀਆਂ ਬੋਲੀਆਂ ਬਹੁਤ ਸੌਖੀਆਂ ਸਿੱਖਦਾ। ਇਹ ਮੈਂ ਨਹੀਂ ਕਹਿੰਦਾ, ਦੁਨੀਆ ਭਰ 'ਚ ਖੋਜਾਂ ਹੋਈਆਂ। ਚੀਨੀਆਂ ਨੇ ਆਪਣੀ ਬੋਲੀ ਚੀਨੀ ਪੂਰੀ ਦੁਨੀਆ 'ਚ ਪ੍ਰਚਾਰਤੀ, ਜਾਪਾਨੀਆਂ ਨੇ ਆਪਣੀ, ਜਰਮਨਾਂ ਨੇ ਆਪਣੀ, ਸਪੈਨੀਆਂ ਨੇ ਆਪਣੀ। ਸਾਨੂੰ ਕੀ ਹੋ ਗਿਆ? ਨਾਲੇ ਸਾਡੀ ਬੋਲੀ ਵਰਗੀ ਜਾਨ ਕਿਹੜੀ ਬੋਲੀ 'ਚ ਹੈ? ਜਿੰਨੀ ਜਾਨ ਤੇ ਜਿੰਨੀ ਤਾਕਤ, ਜਿੰਨੀ ਦਮਦਾਰ ਸਾਡੀ ਬੋਲੀ ਹੈ, ਕੋਈ ਬੋਲੀ ਇੰਨੀ ਦਮਦਾਰ ਨਹੀਂ। ਸੋ ਫੇਰ ਸਭ ਦਾ ਧੰਨਵਾਦ ਬਾਈ, ਤੇ ਸਕੂਲ ਵਾਲੇ ਤਕੜੇ ਰਹੋ, ਆਉਂਗਾ। ਤੁਹਾਨੂੰ ਫੇਰ ਕਹਤਾ, ਪੁਲਿਸ 300 ਬੁਲਾਈ ਸੀ, 500 ਬੁਲਾਈ ਸੀ, ਅੱਜ 1000 ਬੁਲਾ ਲਿਓ, ਪੂਰਾ ਪੁਲਿਸ ਦਾ ਪਹਿਰਾ ਲਾ ਦਿਓ, ਚਾਹੇ ਸਰਕਾਰ ਅੰਦਰ ਨਿਕਲ ਦੇਵੇ ਨਾ ਦੇਵੇ, ਪਰ ਮੈਂ ਕਹਿੰਦਾ ਜੇ ਸਰਕਾਰ ਨੇ ਤੁਹਾਡਾ ਮਸਲਾ ਹੱਲ ਨਾ ਕੀਤਾ, ਲੋਕਾਂ ਨੂੰ ਨਾਲ ਲੈ ਕੇ ਆਉਂਗਾ, ਵਿਦਵਾਨਾਂ ਨੂੰ ਨਾਲ ਲਿਆਉਂਗਾ। ਇਹ ਕਹਿੰਦਾ ਲੱਖਾ ਉੱਥੇ ਆ ਕੇ ਐਂ ਬੋਲਦਾ, ਮੈਂ ਕਹਿੰਦਾ ਉੱਥੇ ਲੋਕਾਂ ਦੇ ਮਾਪਿਆਂ ਨੂੰ ਨਾਲ ਖੜਾਉਂਗਾ, ਜਵਾਕਾਂ ਨੂੰ ਨਾਲ ਖੜਾਉਂਗਾ। ਧੰਨਵਾਦ ਸਰਬਹਿਤਕਾਰੀ ਸਕੂਲ ਦੇ ਜਵਾਕਾਂ ਦਾ, ਉਹਨਾਂ ਮਾਪਿਆਂ ਦਾ ਜਿਹੜੇ ਉਹਦੇ ਵੀ ਮੇਰੇ ਨਾਲ ਪਰਸੋਂ ਵੀ ਖੜ ਕੇ ਬੋਲੇ ਸਕੂਲ 'ਚ, ਅੱਜ ਵੀ ਖੜੇ ਰਹੇ। ਚਲੋ ਠੀਕ ਹੈ, ਪੁਲਿਸ ਹੀ ਇੰਨੀ ਉੱਥੇ 500 ਪੁਲਿਸ ਲਾ ਕੇ ਚੱਕ ਲਏ ਮੈਨੂੰ, ਇੰਨਾ ਮਾਹੌਲ ਬਣਾਇਆ, ਦਹਿਸ਼ਤ ਪਾਈ ਉੱਥੇ ਲਿਜਾ ਕੇ ਲੋਕਾਂ ਦੇ ਵਿੱਚ। ਨਹੀਂ ਲੋਕਾਂ ਦਾ ਮਾਹੌਲ ਹੁੰਦਾ, ਪਰ ਡਰਿਆ ਨਾ ਕਰੋ, ਡਰੇ ਗੱਲ ਨਹੀਂ ਉਹ ਬਣਨੀ, ਡਰੇ ਗੱਲ ਨਹੀਂ ਬਣਨੀ। ਡਰਨ ਵਾਲੀਆਂ ਕੌਮਾਂ ਜਿਉਂਦੀਆਂ ਨਹੀਂ ਰਹਿੰਦੀਆਂ, ਭੱਜ ਜਾਣ ਵਾਲੀਆਂ ਕੌਮਾਂ ਜਿਉਂਦੀਆਂ ਨਹੀਂ ਰਹਿੰਦੀਆਂ। ਬਾਈ ਕੋਈ ਹੋਰ ਬਾਈ ਸਵਾਲ ਕੋਈ?
ਇੱਕ ਬਈ ਅੱਜ ਆਪਣੇ ਕੋਲ ਪੰਜਾਬੀ ਵੀ ਕਹੀ ਜਾਂਦੇ ਸੀ, ਪੂਰਾ ਜ਼ੋਰ ਲਾਈ ਜਾਂਦੇ ਸੀ, ਕਹਿੰਦੇ ਕਿ ਯਾਰ ਇਹ ਤਾਂ ਪੈਸਿਆਂ ਦੇ ਮਾਰੇ ਰੌਲਾ ਪਾਈ ਜਾਂਦੇ ਆ ਫਲਾਨਾ।
ਹਾਂ
ਪੰਜਾਬੀ ਬੰਦੇ ਜਿਹੜੇ ਜੈਨੂਅਨ ਆਪਣੇ ਪਿੰਡ ਆਸੇ ਪਾਸੇ ਕਈ ਬੰਦੇ ਇਹੋ ਜਿਹੇ ਦੇਖੇ, ਦੇਖ ਲਾ।
ਦੱਸ ਯਾਰ।
ਬਾਈ ਅੱਜ ਜਿਹੜਾ ਉਹ ਪੁਲਿਸ ਵਾਲਾ ਨਹੀਂ ਤੁਹਾਨੂੰ ਕਿਹਾ ਸੀ ਰੋਟੀਆਂ ਸੇਕਦੇ ਹੋ, ਉਹ ਮੁੱਖ ਮਹਿਮਾਨ ਸੀ ਸਕੂਲ ਦਾ, ਹਨਾ?
ਬੰਦ ਕਰੋ।
ਹਾਂ
2
ਹਾਂ ਹਾਂ,
ਡੀਐਸਪੀ ਫੂਲ,
ਮਹੀਨੇ ਪਹਿਲਾਂ ਪ੍ਰੋਗਰਾਮ ਹੋਇਆ ਬਾਈ, ਮੁੱਖ ਮਹਿਮਾਨ, YouTube ਤੇ ਵੀਡੀਓ ਪਈ ਆ।
ਉਹ ਉੱਥੇ ਮੁੱਖ ਮਹਿਮਾਨ ਸੀ ਇਸ ਸਕੂਲ ਦਾ।
ਡੀਐਸਪੀ ਫੂਲ ਅੱਜ ਸਾਨੂੰ
ਹਾਂ
ਹਾਂ
ਕਹਿੰਦਾ
ਹਾਂ
ਹਾਂ
ਹਾਂ ਹਾਂ,
ਰੋਟੀਆਂ ਸੇਕਦੇ ਆ।
ਹਾਂ।
ਰੋਟੀਆਂ ਅਸੀਂ ਨਹੀਂ, ਰੋਟੀਆਂ ਤੂੰ ਸੇਕਦਾ, ਰੋਟੀਆਂ ਤੂੰ ਸੇ ਨਾ, ਤੂੰ ਮੁੱਖ ਮੁੱਖ ਮਹਿਮਾਨ ਬਣਾਇਆ ਸੀ ਇਸ ਸਕੂਲ ਵਾਲਿਆਂ ਨੇ,
ਸਕੂਲ ਵਾਲਿਆਂ ਨੇ ਖੰਡ ਖੰਡ ਖਿਚੜੀ ਆ ਉਹ।
ਹੂੰ
ਤੈਨੂੰ ਦੇਤਾ ਹੀ ਹੋਣਾ ਕੋਈ ਉੱਥੇ ਬੁੱਕੇ ਬਾਕੇ ਤੇ ਚਾਰ ਫੁੱਲ ਦੇ ਤੇਰਾ ਮਾਨ ਸਨਮਾਨ ਕਰਕੇ ਚਾਹ ਪਾਣੀ ਪਿਆਤਾ ਹੋਣਾ, ਤੂੰ ਗੁਣਗਾਨ ਕਰਦਾ ਸਕੂਲ ਦਾ।
ਹੂੰ।
ਹੱਦ ਹੋ ਗਈ ਯਾਰ, ਪੈਸਿਆਂ ਪਿੱਛੇ ਲੜਦੇ ਫਿਰਦਾ। ਵਾਹ ਤੁਹਾਡੇ ਕਿਹੜੇ ਸਾਨੂੰ ਕਿਹਨੇ ਦੇਣਾ ਤੁਹਾਨੂੰ ਢਾਵੇਂ ਹੋਏ ਹੈ।
ਪੈਸੇ ਦਾ ਹੋਰ ਬਹੁਤ ਤਰੀਕੇ।
ਲੈ ਯਾਦ ਰੱਖੋ, ਮੈਂ ਤੁਹਾਨੂੰ ਫੇਰ ਵਾਅਦਾ ਕਰਦਾ, ਜਿੱਦੇ ਜਾਨ ਗਈ ਮੇਰੀ ਅਸੀਂ ਪੰਜਾਬ ਤੇ ਬੋਲੀਆਂ ਖਾਤਰ ਹੀ ਜਾਣੀ ਹੈ ਤੇ ਜਾਂ ਮੈਂ ਜੇਲਾਂ ਸੜਨਾ। ਉਹਦੇ ਵੀ ਫਿਰ ਕਹੀ ਜਾਇਓ, ਤੁਹਾਨੂੰ ਬੰਦੇ ਦੇ ਜਾਣ ਤੋਂ ਬਾਅਦ ਅਕਲ ਆਉਂਦੀ ਹੈ। ਬੰਦਾ ਅਸੀਂ ਮਰਵਾ ਲੈਂਦੇ ਆ, ਮਗਰੋਂ ਪਿੱਟਦੇ ਆ, ਭੋਗਾਂ ਦੇ ਇਕੱਠ, ਬਰਸੀਆਂ ਦੇ ਇਕੱਠ, ਓਏ ਫੇਸਬੁੱਕਾਂ ਦੇ ਹਨੇਰੀਆਂ ਠਾ ਦਿੰਦੇ ਆ, ਬੰਦਾ ਬੜਾ ਚੰਗਾ ਹੀ ਸਾਂਭਿਆ ਨਹੀਂ ਗਿਆ। ਤੁਹਾਡੇ ਕੋਲ ਆਹੀ ਕੰਮ ਹੈ ਯਾਰ। ਉਹ ਕਦੇ ਦਾ ਅਕਲ ਨੂੰ ਹੱਥ ਮਾਰ ਲਓ। ਇਹ ਮੈਂ ਕੀ ਪਿੱਟ ਰਿਹਾ, ਮੈਂ ਕੀ ਤੁਹਾਨੂੰ ਆਉਣ ਵਾਲੇ ਸਮੇਂ ਬਾਰੇ ਦੱਸ ਰਿਹਾ। ਦੋਏ ਬੇਨਤੀਆਂ, ਪੰਜਾਬ ਪਰਤ ਆਓ। ਪ੍ਰਵਾਸ ਜਿਹੜਾ ਹੋ ਰਿਹਾ ਬਹੁਤ ਮਾੜਾ ਹੋ ਰਿਹਾ ਬਾਈ, ਪੰਜਾਬ ਖਾਲੀ ਹੋ ਰਿਹਾ। ਕਮਾਈਆਂ ਕਰਕੇ ਜਿਉਣ ਜੋਗੇ ਵਾਪਸ ਆ ਜਾਓ, ਆਪਣੀ ਬੋਲੀ ਆਪਣੇ ਵਿਰਸੇ ਨੂੰ ਸਾਂਭੋ। ਤੁਹਾਨੂੰ ਆਵਾਜ਼ਾਂ ਪਿਆ ਮਾਰਦਾ, ਆਓ ਆ ਧਰਤੀ ਤੁਹਾਨੂੰ ਪੁਕਾਰਦੀ ਹੈ, ਆਵਾਜ਼ਾਂ ਮਾਰਦੀ ਹੈ, ਤੁਹਾਡੀ ਬੋਲੀ ਤੁਹਾਨੂੰ ਸੱਦਦੀ ਹੈ। ਕਿੱਥੇ ਗਏ ਉਹ ਪੰਜਾਬ ਦੇ ਸ਼ੇਰ ਜਵਾਨ, ਉਹ ਗੱਭਰੂ ਦੁੱਲੇ ਕਿੱਥੇ ਚਲੇ ਗਏ ਆ? ਆ ਜਾਓ ਯਾਰ, ਮੁੜ ਆਓ ਮੇਰਾ ਵੀ। ਲੜਾਂਗੇ, ਆਖਰੀ ਸਾਹ ਤੱਕ ਲੜਾਂਗੇ, ਕੋਈ ਪਰਵਾਹ ਨਹੀਂ। ਤੇ ਨਾ ਕਿਤੇ ਪੰਜਾਬ ਜਾਣ ਦੇਗੇ ਤੇ ਨਾ ਕਿਤੇ ਬੋਲੀ ਜਾਣ ਦੇਗੇ। ਵਾਅਦਾ ਰਿਹਾ ਤੁਹਾਡੇ ਨਾਲ, ਕੋਈ ਗੱਲ ਨਹੀਂ। ਦੌਰ ਚੰਗੇ ਮਾੜੇ ਆਉਂਦੇ ਰਹਿੰਦੇ ਆ, ਸਮਾਂ ਉੱਤੇ ਥੱਲੇ ਹੁੰਦਾ ਰਹਿੰਦਾ, ਕੋਈ ਗੱਲ ਨਹੀਂ, ਪਰਵਾਹ ਨਾ ਕਰਿਓ। ਮੈਂ ਫਿਰ ਇਹਨਾਂ ਸਾਰੇ ਸੱਜਣਾਂ ਦਾ ਮੇਰਾ ਧੰਨਵਾਦ ਕਰਦਾ ਬਾਈ। ਹੋਰ ਕੋਈ ਸਵਾਲ ਕਿਸੇ ਦਾ ਆਇਆ ਤਾਂ ਬਾਈ ਦੱਸ ਦਿਓ, ਜਵਾਬ ਦੇ ਦਿਆਂਗੇ। ਕੋਈ ਆਇਆ?
ਇੱਕ ਬਾਈ ਹੋਰ ਉੱਥੇ ਮੁੰਡੇ ਨੇ ਗੱਲ ਦੱਸੀ ਸੀ।
ਹਾਂ
ਉਹ ਕਹਿੰਦਾ ਵੀ ਜਿਹੜੀ ਆਪਣੀ ਘੁੱਦੇ ਯੂਨੀਵਰਸਿਟੀ ਹੈ ਹਨਾ, ਉਹਦੇ ਵਿੱਚ ਕਿਸੇ ਮੁੰਡੇ ਨੇ ਚਾਹ ਦੀ ਸਟਾਲ ਲਾਉਣ ਵਾਸਤੇ ਮਿਲਿਆ ਸੀ।
ਹਾਂ
ਉਹ ਕਹਿੰਦਾ ਮੈਂ ਕਿਸੇ ਲੈਕਚਰਾਰ ਕੋਲੇ ਭੇਜਤਾ, ਆਪਣਾ ਪੁਲਿਸ ਮੁਲਾਜ਼ਮ ਮੁੰਡਾ ਦੱਸਦਾ ਸੀ ਉੱਥੇ।
ਹਾਂ
ਉਹ ਕਹਿੰਦਾ ਜਦੋਂ ਮੈਂ ਉਹਨੂੰ ਭੇਜਿਆ, ਉਹ ਕਹਿੰਦੇ ਵੀ ਐਂ ਤਾਂ ਤੈਨੂੰ ਠੇਕਾ ਮਿਲਣਾ ਨਹੀਂ, ਜਾਂ ਤਾਂ ਤੂੰ ਬੀਜੇਪੀ ਦਾ ਸਰੋਪਾ ਪਵਾ ਲਾ, ਫੇਰ ਤੈਨੂੰ ਕੰਟੀਨ ਦਾ ਠੇਕਾ ਦੇ ਦਿਆਂਗੇ।
ਹਾਂ।
ਇੱਥੋਂ ਤੱਕ ਗੱਲ ਗਈ ਖੜੀ ਹੈ ਬਾਈ।
ਅਸਲ ਬਾਈ ਗੱਲ ਤਾਂ ਉੱਥੇ ਹੀ ਆ ਗਈ ਨਾ।
ਹਾਂ
ਇਹੀ ਤਾਂ ਕਲਪਦੇ ਆ, ਇਹੀ ਤਾਂ ਕਲਪਦੇ ਆ ਕਿ ਅਸੀਂ ਨਿੱਜ ਨਾਲ ਜੁੜ ਗਏ ਯਾਰ, ਲਾਲਚਾਂ ਨਾਲ ਜੁੜ ਗਏ, ਆਪਦਾ ਹਿੱਤ ਦੇਖਦੇ ਆ।
ਹਾਂ ਹਾਂ। ਉਹਨੇ ਬਾਈ ਜਵਾਬ ਦਿੱਤਾ, ਉਹ ਕਹਿੰਦਾ ਮੈਂ ਨਹੀਂ ਬਾਈ ਉਹ ਕਰਦਾ।
ਅਸੀਂ ਯਾਰ ਜਿਹੜੀ ਮੈਂ ਕਹਿੰਦਾ ਵੀ ਇਸ ਬੋਲੀ ਨੂੰ ਸਾਂਭਣ ਦੀ ਖਾਤਰ ਤੁਸੀਂ ਦੇਖੋ, ਅਸੀਂ ਜਦੋਂ ਅੰਗਰੇਜ਼ਾਂ ਦਾ ਦੌਰ ਸੀ ਨਾ, ਅੰਗਰੇਜ਼ਾਂ ਦਾ ਰਾਜ ਸੀ, ਉਹਨਾਂ ਨੇ ਇੱਕ ਗੱਲ ਜਦੋਂ ਆਪਾਂ ਨੂੰ ਕਬਜ਼ੇ 'ਚ ਲਿਆ ਨਾ, ਕਬਜ਼ਾ ਕੀਤਾ ਆਪਣੇ ਤੇ, ਆਪਣੀ ਧਰਤੀ ਤੇ, ਆਪਾਂ ਨੂੰ ਗੁਲਾਮ ਬਣਾਇਆ, ਉਹਨਾਂ ਨੇ ਇੱਕ ਗੱਲ ਦੇਖੀ ਵੀ ਇਹ ਲੋਕ ਬਾਹਲਾ ਸਮਾਂ ਕਾਬੂ ਨਹੀਂ ਰਹਿਣੇ, ਇਹਨਾਂ ਨੂੰ ਲੰਮਾ ਸਮਾਂ ਆਪਾਂ ਕਿਵੇਂ ਗੁਲਾਮ ਬਣਾ ਕੇ ਰੱਖ ਸਕਦੇ ਹਾਂ। ਉਹਨੇ ਇੱਕ ਗੱਲ ਕਹੀ, ਸਾਰੇ ਅੰਗਰੇਜ਼ਾਂ ਨੇ ਇੱਕ ਦਿਮਾਗ ਲਾਇਆ, ਉਹ ਕਹਿੰਦੇ ਵੀ ਇਹਨਾਂ ਲੋਕਾਂ ਕੋਲ ਇਹਨਾਂ ਦੀ ਬੋਲੀ ਖੋਹ ਲਓ, ਇਹ ਲੋਕ ਗੁਲਾਮ ਹੋ ਜਾਣਗੇ, ਇਹ ਪੱਕੇ ਤੌਰ ਤੇ ਗੁਲਾਮ ਹੋ ਜਾਣਗੇ। ਉਹਨਾਂ ਸਮਿਆਂ ਦੇ ਵਿੱਚ ਕਾਇਦੇ ਦਾ, ਜੇ ਕੋਈ ਪੰਜਾਬੀ ਦਾ ਊੜੇ ਆੜੇ ਦਾ ਕਾਇਦਾ ਜਮ੍ਹਾਂ ਕਰਾਉਂਦਾ ਅੰਗਰੇਜ਼ਾਂ ਕੋਲੇ 6 ਆਨੇ ਇਨਾਮ ਮਿਲਦੇ ਸੀ, ਤੇ ਜੇ ਗੰਡਾਸਾ ਜਮ੍ਹਾਂ ਕਰਾਉਂਦਾ 2 ਆਨੇ।
ਦੇਖੋ ਕਿੰਨੇ ਹਮਲੇ ਹੋਏ, ਪਰ ਧੰਨ ਉਹ ਲੋਕ ਜਿਹਨੂੰ ਅਸੀਂ ਅਨਪੜ੍ਹ ਕਹਿੰਦੇ ਆ, ਉਹਨਾਂ ਨੇ ਬੋਲੀ ਸਾਂਭੀ, ਬਚਾ ਕੇ ਰੱਖੀ, ਸਾਡੇ ਤੱਕ ਲੈ ਕੇ ਆਏ। ਅੱਜ ਅਸੀਂ ਪੜ੍ਹੇ ਲਿਖੇ ਹੋ ਕੇ ਯਾਰ ਆਪਣੀ ਮਾਂ ਬੋਲੀ ਤੋਂ ਬੇਮੁਖ ਹੋ ਗਏ। ਸੋ ਬਾਈ ਸਾਰਿਆਂ ਦਾ ਫੇਰ ਧੰਨਵਾਦ। ਫੇਰ ਇੱਕ ਬੇਨਤੀ ਕਰਦਾ, ਪਤਾ ਨਹੀਂ ਸਰਕਾਰ ਨੇ ਕਦੋਂ ਕੋਈ ਚੱਕਰ ਪਾ ਕੇ ਅੰਦਰ ਸਿੱਟ ਦੇਣਾ, ਪਰ ਮੇਰਾ ਵੀਰ ਉਦੋਂ ਕੱਲਾ ਫੇਸਬੁੱਕਾਂ ਤੇ ਨਹੀਂ, ਉਦੋਂ ਸੜਕਾਂ ਤੇ ਨੇਰੀ ਉਠਾਉਣੀ ਪੈਣੀ ਆ, ਸੜਕਾਂ ਤੇ ਕੋਈ ਬੰਦਾ ਪੰਜਾਬ
ਅੱਜ ਬਹੁਤ ਸਹਿਯੋਗ ਦਿੱਤਾ ਬਾਈ ਲੋਕਾਂ ਨੇ, ਬਹੁਤ ਜ਼ਿਆਦਾ, ਸਾਰੇ ਪੰਜਾਬ 'ਚ ਨੇਰੀ ਬਣਾਈ ਅੱਜ।
ਬਹੁਤ ਹੀ ਸਹਿਯੋਗ ਦਿੱਤਾ ਸਭ ਦਾ। ਤਹਿ ਦਿਲੋਂ ਧੰਨਵਾਦ ਕਰਦਾ।
ਹਾਂ, ਕੱਲਾ ਕੱਲਾ ਬੰਦਾ ਨਾਲ ਖੜਿਆ।
ਤੁਹਾਡਾ ਇਹੀ ਹੌਸਲਾ ਮੈਨੂੰ ਹਰਨ ਨਹੀਂ ਦਿੰਦਾ, ਪਿੱਛੇ ਨਹੀਂ ਹਟਣ ਦਿੰਦਾ, ਹੋਰ ਸਗੋਂ ਦੀ ਮੇਰੇ ਜੋਸ਼ ਭਰਦਾ ਵੀ ਲੱਖਿਆ ਕੋਈ ਗੱਲ ਨਹੀਂ, ਤੁੰਨਣ ਦੇ ਚਲਣ ਤੁੰਨਦੇ ਆ, ਫੜਨ ਦੇ ਕੋਈ ਗੱਲ ਨਹੀਂ, ਮਾਰਨ ਦੇ ਡਾਂਗਾਂ ਜਿਹੜੀਆਂ ਮਾਰਦੇ ਆ, ਦੇਣ ਦੇ ਪਰਚੇ ਜਿਹੜੇ ਦਿੰਦੇ ਆ, ਮਰਵਾ ਦੇਣ ਕੋਈ ਗੱਲ ਨਹੀਂ, ਪਰ ਇਹ ਲੋਕਾਂ ਦਾ ਪਿਆਰ ਹੀ ਮੈਨੂੰ ਤੋਰੀ ਪਾਉਂਦਾ। ਸੋ ਕੱਲਾ ਪਿਆਰ ਮੇਰਾ ਵੀਰ ਫੇਸਬੁੱਕ ਦਾ ਨਾ ਦਿਖਾਇਆ ਕਰੋ। ਜੇ ਕਿਤੇ ਨਾ ਛੱਡਦੇ, ਆਪਣੀ ਕਾਲ ਹੋਣੀ ਸੀਗੀ, ਵੱਡਾ ਸੱਦਾ ਹੋਣਾ ਸੀਗਾ, ਫਿਰ ਪੂਰਾ ਪੰਜਾਬ ਉੱਥੇ ਪਹੁੰਚਣਾ ਚਾਹੀਦਾ। ਇਹੀ ਤੁਹਾਡਾ ਪਿਆਰ ਪਹਿਲਾਂ ਵੀ ਮੈਨੂੰ ਬਚਾਈ ਤੁਰਿਆ ਆਉਂਦਾ ਬਥੇਰਾ। ਸਰਕਾਰ ਨੇ ਉਲਝਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ, ਕਦੇ ਚਿੱਟੇ ਦਾ ਪਰਚਾ ਦੇਤਾ, ਕਦੇ ਪੁਰਾਣੇ ਪਰਚੇ ਖੋਲ੍ਹਤੇ, ਕਦੇ ਕਿਵੇਂ ਕਦੇ ਕਿਵੇਂ। ਅੱਜ ਵੀ ਹੋ ਸਕਦਾ ਤੁੰਨ ਦਿੰਦੇ ਕਿਸੇ ਪਰਚੇ 'ਚ, ਪਰ ਪਤਾ ਸੀ ਕਿ ਪੰਜਾਬ ਦੇ ਲੋਕ ਬਰਦਾਸ਼ਤ ਨਹੀਂ ਕਰਨਗੇ।
ਲੋਕਾਂ ਦਾ ਦਬਾਅ ਬਹੁਤ ਵੱਡਾ ਰਿਹਾ ਅੱਜ।
ਤੁਹਾਡਾ ਧੰਨਵਾਦ ਬਾਈ, ਬਸ ਧੰਨਵਾਦ। ਮੇਰੀ ਬੇਨਤੀ ਵਾਰ-ਵਾਰ ਅਪੀਲ ਸੁਣ ਲਓ, ਸਕੂਲਾਂ ਦੇ ਵਿੱਚੋਂ ਆਪਣੇ ਜਵਾਕਾਂ ਮਗਰ ਜਾ ਕੇ ਪੜਤਾਲ ਕਰ ਲਓ, ਮਹੀਨੇ ਦੇ ਮਹੀਨੇ, 15 ਦੇ 15 ਦਿਨ ਗੇੜਾ ਮਾਰਦੇ ਰਿਹਾ ਕਰੋ, ਪੁੱਛਿਆ ਕਰੋ ਕਿ ਦਿਖਾਓ ਸਾਡੇ ਜਵਾਕ ਨੂੰ ਕਿੰਨੀ ਕੁ ਪੰਜਾਬੀ ਆਉਂਦੀ ਹੈ। ਇਹ ਜ਼ਰੂਰ ਪੁੱਛਿਆ ਕਰੋ, ਪੁੱਛਿਆ ਕਰੋ ਸਾਰੀਆਂ ਗੱਲਾਂ ਬਾਤਾਂ ਜਾ ਕੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਰੇ ਲਾ ਰਹੇ ਬਾਈ, ਨਾਰੇ।
ਪੰਜਾਬੀ ਮਾਂ ਬੋਲੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਪੰਜਾਬੀ ਮਾਂ ਬੋਲੀ ਦੇ ਗੱਦਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬੀ ਮਾਂ ਬੋਲੀ ਦੇ ਗੱਦਾਰ ਪੰਜਾਬ ਚੋਂ ਕੱਢ ਕੇ ਰਹਾਂਗੇ,
ਕੱਢ ਕੇ ਰਹਾਂਗੇ, ਕੱਢ ਕੇ ਰਹਾਂਗੇ।
ਪੰਜਾਬੀ ਮਾਂ ਬੋਲੀ ਦੇ ਗੱਦਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।